ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer Vlogs ਤੇ। ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਪੂਰੀ ਐਂਡ ਤੱਕ ਦੇਖਿਓ। ਭੈਣਾਂ ਲਈ ਤਾਂ ਬਹੁਤ ਖਾਸ ਤੇ ਕੰਮ ਦੀ ਵੀਡੀਓ ਆ ਹਨਾ, ਕਿਉਂਕਿ ਇਹ ਫੇਸ ਦੇ ਰਿਲੇਟਡ ਹੀ ਵੀਡੀਓ ਆ ਹਨਾ, ਕਿਉਂਕਿ ਇਹ ਪ੍ਰੋਬਲਮ ਹਰ ਇੱਕ ਭੈਣ ਨੂੰ ਤਕਰੀਬਨ ਆਉਂਦੀ ਆ। ਪਿੰਡਾਂ ਵਾਲੀਆਂ ਨੂੰ ਤਾਂ ਜ਼ਿਆਦਾ ਹੀ ਆਉਂਦੀ ਹੈ, ਕਿਉਂਕਿ ਉਹਨਾਂ ਤੋਂ ਆਪਣੇ ਫੇਸ ਦੀ ਉਨੀ ਕੇਅਰ ਨਹੀਂ ਹੁੰਦੀ ਗੀ। ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ, ਆਪਣੇ ਘਰ ਦੇ ਕੰਮਕਾਰ ਹੀ ਇੱਦਾਂ ਦੇ ਹੁੰਦੇ ਆ, ਧੁੱਪੇ ਜਾਣਾ ਬਾਰ-ਬਾਰ, ਆਪਾਂ ਫੇਸ ਨੂੰ ਕਵਰ ਕਰਕੇ ਨਹੀਂ ਰੱਖ ਸਕਦੇ। ਖਾਸ ਕਰ ਜ਼ਿਮੀਂਦਾਰਾਂ ਦੇ ਘਰੇ ਧੁੱਪੇ ਕੰਮ ਕਰਨਾ ਹੋਰ ਵੀ ਹੈ ਨਾ, ਤੇ ਆਪਾਂ ਨੂੰ ਜਾਣੀ ਕਿ ਫੇਸ ਆਪਣਾ ਕਵਰ ਨਹੀਂ ਹੁੰਦਾ ਇੰਨਾ, ਨਾ ਆਪਾਂ ਕਰ ਸਕਦੇ, ਜਿਨ੍ਹਾਂ ਦੇ ਕਾਰਨ ਆਪਣਾ ਫੇਸ ਤੇ ਛਾਈਆਂ, ਫੈਂਸੀਆਂ, ਦਾਗ ਬਹੁਤ ਜ਼ਿਆਦਾ ਪੈ ਜਾਂਦੇ ਆ। ਮੇਰੇ ਤੁਸੀਂ ਸ਼ਾਇਦ ਪਿਛਲੀਆਂ ਵੀਡੀਓ ਦੇਖੀਆਂ ਹੋਣ ਤਾਂ ਮੇਰਾ ਫੇਸ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਸੀ। ਮੇਰੇ ਫੇਸ ਤੇ ਆਹ ਚੀਜ਼ਾਂ ਤੇ ਛਾਈਆਂ, ਇੱਥੇ ਨੱਕ ਤੇ ਇੱਧਰ ਆਹ ਚੀਜ਼ਾਂ ਸਾਰਾ ਤੇ ਛਾਈਆਂ। ਇਸ ਕਰਕੇ ਮੈਂ ਰਾਤ ਨੂੰ ਵੀਡੀਓ ਬਣਾਉਣ ਲੱਗੀ ਆ ਵੀ ਤੁਹਾਨੂੰ ਮੇਰੇ ਫੇਸ ਦਾ ਡਿਫਰੈਂਸ ਪਤਾ ਲੱਗੂ, ਮੇਰਾ ਫੇਸ ਠੀਕ ਆ ਜਾਂ ਨਹੀਂ ਠੀਕ, ਕਿਉਂਕਿ ਦਿਨੇ ਦਾ ਆਪਾਂ ਕਲੈਰਿਟੀ ਫਿਲਟਰ ਲਾ ਲਓ, ਕਲੈਰਿਟੀ ਨਾਲ ਆਪਣਾ ਜਿਹੜਾ ਫੇਸ ਆ ਬਹੁਤ ਜ਼ਿਆਦਾ ਕਲੀਨ। ਹਾਂਜੀ, ਇਸੇ ਕਰਕੇ ਮੈਂ ਰਾਤ ਨੂੰ ਵੀਡੀਓ ਬਣਾਈ ਆ ਤਾਂ ਕਿ ਤੁਹਾਨੂੰ ਪਤਾ ਲੱਗ ਸਕਦੇ ਮੇਰੇ ਫੇਸ ਦਾ ਹਨਾ, ਕਿ ਰਾਤ ਨੂੰ ਤੁਹਾਨੂੰ ਪਤਾ ਹੀ ਆਪਣੇ ਵੀ ਇੰਨੀ ਫੈਸਿਲਿਟੀ ਤਾਂ ਹੈ ਨਹੀਂ ਗੀ ਵੀ ਹੋਣਗੀਆਂ ਲਾਈਟਾਂ, ਕੈਮਰੇ ਜ਼ਿਆਦਾ ਹੋਣਗੇ, ਵਧੀਆ ਆਪਾਂ ਫੋਨ ਤੇ ਵੀਡੀਓ ਬਣਾਉਂਦੇ ਆ ਵੀ ਤੁਹਾਨੂੰ ਪਤਾ ਲੱਗ ਜੇ ਫੇਸ ਦਾ ਕਿੱਦਾਂ ਦਾ ਹਨਾ। ਤੇ ਆਪਣੇ ਬਿਲਕੁਲ ਛਾਈਆਂ ਮਿਟ ਚੁੱਕੀਆਂ, ਮਾੜੀਆਂ ਮੋਟੀਆਂ ਭਾਵੇਂ ਹੁਣ ਅੱਵਲ ਤਾਂ ਨਹੀਂ ਹੈਗੇ, ਬਿਲਕੁਲ ਫੇਸ ਮੇਰਾ ਕਲੀਨ ਹੋ ਚੁੱਕਿਆ ਏ। ਜਿਹੜੀ ਚੀਜ਼ ਮੈਂ ਆਪਦੇ ਫੇਸ ਤੇ ਲਗਾਈ ਆ ਹਨਾ, ਤੇ ਉਹ ਮੈਂ ਤੁਹਾਨੂੰ ਦੱਸਣ ਲੱਗੀ ਆ। ਉਹ ਕਰੀਮ ਵੀ ਇੱਕ ਤਾਂ ਦੀ ਮਿਲ ਸਕਦੀ ਆ ਤੇ ਉਹ ਹੈਗੀ ਆ ਤੇ ਆਪਣੀ ਟੂਬ ਵੀ ਮਿਲ ਸਕਦੀ ਆ। ਜਿਵੇਂ ਤੁਹਾਡੇ ਦਾਗ ਆ, ਰੈੱਡ ਹੋ ਜਾਂਦੇ ਆ ਸਾਰੇ ਦਾਗ, ਫੇਸ ਸਾਰਾ ਰੈੱਡ ਰੈੱਡ ਹੋ ਜਾਂਦਾ, ਫੈਂਸੀਆਂ ਹੋ ਜਾਂਦੀਆਂ ਹਨਾ, ਤੇ ਆਪਣੇ ਕੀ ਕਹਿੰਦੇ ਤੇ ਬਹੁਤ ਜ਼ਿਆਦਾ ਛਾਈਆਂ, pigmentation ਯਾਨੀ ਕਿ ਛਾਈਆਂ ਬਹੁਤ ਜ਼ਿਆਦਾ ਹੋ ਜਾਂਦੀਆਂ, ਉਹਦੇ ਲਈ ਇਹ ਟੂਬ ਆ। ਤੇ ਇਹ ਵੀਡੀਓ ਪੂਰੀ ਐਂਡ ਤੱਕ ਦੇਖਿਓ ਤੁਹਾਨੂੰ ਹਨਾ। ਇਹ ਮਿਲਦੀ ਬਾਜ਼ਾਰ ਚੋਂ ਤਿੰਨ ਸੌ ਰੁਪਏ ਦੀ ਮਿਲ ਜਾਂਦੀ ਹੈ, ਪ੍ਰਾਈਸ ਜ਼ਿਆਦਾ ਹੁੰਦਾ ਬਟ ਤਿੰਨ ਸੌ ਰੁਪਏ ਦੀ ਮਿਲ ਜਾਂਦੀ ਹੈ, ਮਹਿੰਗੀ ਹੁੰਦੀ ਹੈ। ਤੇ ਲਾਉਣੀ ਕਿਵੇਂ ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਜੇ ਤੁਸੀਂ ਇਹ ਲਾਉਣੀ ਰਾਤ ਨੂੰ ਆ, ਦਿਨੇ ਅਪਲਾਈ ਨਹੀਂ ਕਰਨੀ ਗੀ, ਰਾਤ ਨੂੰ ਅਪਲਾਈ ਕਰਨੀ। ਤੁਸੀਂ ਉਸ ਤੋਂ ਪਹਿਲਾਂ ਸਵਾਰ ਕੇ ਫੇਸ ਧੋ ਲੈਣਾ ਦਾ ਸਿੰਪਲ ਪਾਣੀ ਨਾਲ ਫੇਸ ਧੋ ਕੇ, ਤੇ ਇਹਨੇ ਜਿੱਥੇ ਜਿੱਥੇ ਤੁਹਾਡੇ ਛਾਈਆਂ ਹੈਗੇ, ਫਿੰਸੀਆਂ ਵਗੈਰਾ ਹੈਗੀਆਂ, ਉਹਨੇ ਉਹਨੇ ਥਾਂ ਤੇ ਲਾਉਣੀ ਆ, ਉਸ ਤੋਂ ਬਗੈਰ ਕਿਤੇ ਨਹੀਂ ਲਾਉਣੀ। ਉਹਨੇ ਥਾਂ ਤੇ ਮਾੜੀ ਮਾੜੀ ਲਗਾ ਲੈਣੀ ਆ। ਮੇਰੀ ਆਹ ਚੀਜ਼ਾਂ ਤੇ ਸੀ ਤੇ ਆਹ ਸੀ, ਇਹ ਲਗਾ ਲੈਣੀ ਆ ਤੁਸੀਂ। ਇਹ ਲਗਾ ਕੇ ਤੁਸੀਂ ਤੇ ਬਸ ਰਾਤ ਨੂੰ ਪੈ ਜਾਣਾ। ਤੇ ਪਹਿਲਾਂ ਵਾਸ਼ ਮੂੰਹ ਸਵਾਰ ਕੇ ਤੁਸੀਂ ਜਿਹੜਾ ਫੇਸ ਵਾਸ਼ ਯੂਜ਼ ਕਰਦੇ ਆ, ਜੋ ਕੁਛ ਵਰਤਦੇ ਆ, ਤੁਸੀਂ ਸਵਾਰ ਕੇ ਪਾਣੀ ਨਾਲ ਮੂੰਹ ਧੋਣਾ ਤੇ ਰਾਤ ਨੂੰ ਲਗਾ ਲੈਣੀ ਤੇ ਸੁਬਾਹ ਆਪਣਾ ਨਾਰਮਲ ਪਾਣੀ ਨਾਲ ਜਿਹੜਾ ਉਹ ਮੂੰਹ ਧੋ ਲੈਣਾ ਤੁਸੀਂ, ਠੀਕ ਹੈ ਕਿ ਨਹੀਂ? ਤੇ ਉਹ ਤੁਹਾਡਾ ਫੇਸ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਕਲੀਨ ਹੋ ਜਾਊਗਾ। ਜਿੰਨਾ ਮਰਜ਼ੀ ਤੁਹਾਡੇ ਛਾਈਆਂ ਪੱਕੀਆਂ ਹੋਣ, ਫੈਂਸੀਆਂ ਹੋਣ, ਨਹੀਂ ਹਟਦੀਆਂ ਹੋਣ, ਫੇਸ ਖਰਾਬ ਹੋ ਜਾਏ, ਰੈਡਨੈਸ ਹੋ ਜਾਂਦੀ, ਬਹੁਤ ਜ਼ਿਆਦਾ ਖਾਰਸ਼ ਹੁੰਦੀ ਆ ਹਨਾ। ਤੇ ਇਹ ਇੰਨੀ ਵਧੀਆ ਕਰੀਮ ਆ, ਟੂਬ ਵੀ ਹੈ ਤੇ ਕਰੀਮ ਵੀ ਤੁਹਾਨੂੰ ਮੈਂ ਦਿਖਾਉਂਦੀ ਆ। ਉਹ ਟੂਬ ਹੈਗੀ ਆਹ ਦੀਦੀ ਹੋਊਗੀ ਸ਼ਾਇਦ, ਇੱਦਾਂ ਕਰਕੇ ਦਿਖਾਉਂਦੀ ਆ, ਦੇਖੋ ਫਿਰ ਵੀ ਪੁੱਠੀ ਆਉਂਦੀ ਹਨਾ, ਇੱਦਾਂ ਦੇਖੋ।
ਕਿਉਂਕਿ ਫੇਸ ਤੇ ਬਾਕੀ ਮੈਂ ਤੁਹਾਨੂੰ ਇਹ ਤੇ ਮੈਂ ਦਿਖਾ ਦੂੰਗੀ। ਇੱਦਾਂ ਕਿਤੇ ਪੁੱਠੀ ਆਉਂਦੀ ਆ ਤੇ ਇੱਦਾਂ ਵੀ ਪੁੱਠੀ ਆਉਂਦੀ ਆ, ਇੱਦਾਂ ਹੀ ਪੁੱਠੀ ਆਉਂਦੀ ਆ। ਬਾਕੀ ਮੈਂ ਤੁਹਾਨੂੰ ਨਾ ਆਪਣਾ ਫੋਟੋ ਵਗੈਰਾ ਇਹ ਤੇ ਸੈਂਡ ਕਰ ਦੂੰਗੀ ਜਿਹੜੀ ਆਹ ਚੀਜ਼ ਆ, ਕਿਉਂਕਿ ਮੈਂ ਫਰੰਟ ਕੈਮਰੇ ਤੇ ਬਣਾਉਂਦੀ ਇਸ ਕਰਕੇ ਹੈ ਨਹੀਂ, ਮੈਂ ਤੁਹਾਡੇ ਕੋਲ ਬੈਕ ਕੈਮਰੇ ਤੇ ਕਰਕੇ ਦਿਖਾਉਂਦੀ ਆ। ਆਹ ਵਾਲੀ ਟਿਊਬ ਆ, ਤੁਸੀਂ ਦੇਖੋ, ਮੈਂ ਤੁਹਾਨੂੰ ਬੈਕ ਕੈਮਰੇ ਤੇ ਦਿਖਾਉਂਦੀ ਆ। ਇਹ ਬਹੁਤ ਵਧੀਆ ਚੀਜ਼ ਆ। ਹਾਂਜੀ, ਤੁਹਾਨੂੰ ਦਿਖਾਤੀ ਇਹ ਵਾਲੀ ਟਿਊਬ ਆ ਹਨਾ, ਜਿਹੜੀ ਤੁਸੀਂ ਅਪਲਾਈ ਕਰਨੀ ਆ ਆਪਦੇ ਫੇਸ ਤੇ, ਤੇ ਤੁਹਾਡੇ ਜਿੰਨੀ ਵੀ ਮਰਜ਼ੀ ਸਕਿਨ ਤੁਹਾਡੀ ਖਰਾਬ ਹੋਈ ਹੋਵੇ, ਜਿੰਨੀ ਮਰਜ਼ੀ ਦਾਗ ਪੁਰਾਣੇ ਹੋਣ, ਤੁਹਾਡੇ ਬਿਲਕੁਲ ਸੈੱਟ ਹੋ ਜਾਣਗੇ। ਤੁਸੀਂ ਮੇਰੇ ਫੇਸ ਦਾ ਦੇਖੋ, ਮੇਰਾ ਫੇਸ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਕਿਉਂਕਿ ਧੁੱਪੇ ਛਾਵੇਂ ਕੰਮ ਕਰਨਾ, ਗਰਮੀ 'ਚ ਆਪਾਂ ਧੁੱਪੇ ਕੰਮ ਕਰਨਾ, ਆਪਾਂ ਤਾਂ ਇਹ ਨਹੀਂ ਹੈ ਕੁਰਸੀ ਡਾਹੀ ਵੀ ਆਪਾਂ ਅੰਦਰ ਏਸੀ ਥੱਲੇ ਬੈਠੇ ਰਹਿਣਾ, ਆਪਾਂ ਧੁੱਪੇ ਕੰਮ ਕਰਨਾ, ਆਪਣਾ ਫੇਸ ਆਲਰੇਡੀ ਖਰਾਬ ਹੋਈ ਜਾਂਦਾ, ਠੀਕ ਹੈ। ਤੇ ਆਪਾਂ ਤਾਂ ਇੰਨੀ ਗੌਰ ਵੀ ਨਹੀਂ ਹੁੰਦੀ ਫੇਸ ਦੀ, ਕਿਉਂਕਿ ਆਪਾਂ ਤਾਂ ਨਾ ਫੇਸ਼ੀਅਲ ਇੰਨੇ ਕਰਾਈ ਜਾਂਦੇ, ਆਪਾਂ ਮਿਡਲ ਕਲਾਸ ਫੈਮਿਲੀ ਦੇ ਹੈਗੇ, ਆਪਾਂ ਤੋਂ ਨਾ ਫੇਸ਼ੀਅਲ ਕਰਾਏ ਜਾਂਦੇ ਆ, ਨਾ ਸਕਰੱਬ ਵਗੈਰਾ ਕਰਾਏ ਜਾਂਦੇ ਆ, ਤੇ ਆਪਾਂ ਦੇਸੀ ਇਲਾਜ ਹੀ ਕਰਦੇ। ਪਰ ਇਹ ਜਿਹੜੀ ਟਿਊਬ ਜਾਂ ਕਰੀਮ ਤੁਸੀਂ ਮਿਲਦੀ ਹੈ ਲਗਾ ਸਕਦੇ ਹੋ ਤੁਹਾਡੇ ਫੇਸ ਤੇ, ਫੇਸ ਬਿਲਕੁਲ ਸਹੀ ਹੋ ਚੁੱਕੀ। ਮੈਂ ਇੱਕੋ ਹੀ ਲਗਾਈ ਹੈ ਹਾਲੇ ਤੱਕ ਤੇ ਮੇਰਾ ਫੇਸ ਬਿਲਕੁਲ ਕਲੀਨ ਹੋ ਚੁੱਕਿਆ ਹੈ। ਤੇ ਇਹਦਾ ਪ੍ਰਾਈਸ ਹੈਗਾ ਤਿੰਨ ਸੌ ਰੁਪਈਆ ਹੈਗਾ ਇਹ। ਇਹ ਮਾਰਕੀਟ 'ਚ ਆਰਾਮ ਨਾਲ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ, ਤੁਸੀਂ ਲੈ ਸਕਦੇ ਹੋ। ਜੇ ਇਹ ਵੀਡੀਓ ਨੂੰ ਅਗਾਂਹ ਸ਼ੇਅਰ ਕਰਿਓ ਤਾਂ ਕਿ ਹੋਰ ਭੈਣਾਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ, ਜਿਹੜਾ ਵੀ ਫੇਸ ਤੋਂ ਬਹੁਤ ਜ਼ਿਆਦਾ ਤੰਗ ਹੋ ਚੁੱਕੇ ਵੀ ਸਾਡਾ ਫੇਸ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਿਆ, ਵੀ ਅਸੀਂ ਦੇਖਣ ਨੂੰ ਆਪਦੇ ਆਪ ਨੂੰ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਬੁਰਾ ਫੀਲ ਹੁੰਦਾ ਏ, ਐਂ ਹੁੰਦਾ ਵੀ ਹਾਏ ਸਾਡੇ ਫੇਸ ਨੂੰ ਕੀ ਹੋ ਗਿਆ, ਅਸੀਂ ਵੀ ਦੂਜਿਆਂ ਵਾਂਗੂ ਸਾਫ਼ ਸਾਫ਼ ਸਾਡਾ ਫੇਸ ਹੋਵੇ, ਬੇਸ਼ੱਕ ਰੰਗ ਸਾਵਲਾ ਹੋਵੇ ਪਰ ਫੇਸ ਸਾਫ਼ ਹੋਵੇ। ਪਰ ਜਦੋਂ ਛਾਈਆਂ ਪੈ ਜਾਂਦੀਆਂ, ਰੰਗ ਸਾਵਲਾ ਵੀ ਜ਼ਿਆਦਾ ਬੁਰਾ ਲੱਗਦਾ, ਕਿਉਂਕਿ ਮੇਰਾ ਰੰਗ ਸਾਵਲਾ ਹੈ, ਬਟ ਜਦੋਂ ਛਾਈਆਂ ਪੈ ਗਈਆਂ ਫੇਸ ਮੇਰਾ ਇੰਨਾ ਜ਼ਿਆਦਾ ਬੁਰਾ ਲੱਗਣ ਲੱਗ ਗਿਆ ਸੀ, ਮੈਨੂੰ ਆਪਦੇ ਆਪ ਤੇ ਸ਼ਰਮ ਆਉਂਦੀ ਸੀ, ਹਾਏ ਮੇਰੇ ਫੇਸ ਨੂੰ ਕੀ ਹੋ ਗਿਆ। ਕਿਤੇ ਵਿਆਹ ਸ਼ਾਦੀ ਫੰਕਸ਼ਨ ਪਾਰਟੀ ਤੇ ਜਾਣਾ, ਮੇਕਅਪ ਲਾਇਆ ਵੀ ਆਪਾਂ ਨੂੰ ਵਧੀਆ ਨਹੀਂ ਸੀ ਲੱਗਦਾ, ਕਿਉਂਕਿ ਛਾਈਆਂ ਵਗੈਰਾ ਉੱਦਾਂ ਹੀ ਦੀਂਹਦੀਆਂ ਹੁੰਦੀਆਂ ਸੀਗੀਆਂ। ਤੇ ਹੁਣ ਆਪਣਾ ਫੇਸ ਬਿਲਕੁਲ ਕਲੀਨ ਹੋ ਚੁੱਕਿਆ। ਤੁਸੀਂ ਇਹ ਵਾਲਾ ਤਰੀਕਾ, ਇਹ ਟਿਊਬ ਤੇ ਕਰੀਮ ਜੋ ਵੀ ਤੁਹਾਨੂੰ ਮਿਲਦੀ ਹੈ, ਤੁਸੀਂ ਲਗਾ ਕੇ ਫੇਸ ਤੇ ਲਗਾ ਕੇ ਤੇ ਫਿਰ ਰਿਜ਼ਲਟ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਟਿਊਬ। ਇਹ ਲਾਉਣੀ ਓਨੇ ਚੀਜ਼ ਥਾਂ ਤੇ ਅਪਲਾਈ ਕਰਨਾ ਜਿੱਥੇ ਜਿੱਥੇ ਤੁਹਾਡੇ ਫੇਸ ਤੇ ਪ੍ਰੋਬਲਮ ਹੋਈ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਅਗਾਂਹ ਸ਼ੇਅਰ ਕਰਿਓ ਤਾਂ ਕਿ ਭੈਣਾਂ ਨੂੰ ਇਸ ਚੀਜ਼ ਬਾਰੇ ਮਾੜੀ ਜਿਹੀ ਨੌਲੇਜ ਮਿਲ ਸਕੇ ਤੇ ਉਹ ਇਹ ਟਿਊਬ ਵਗੈਰਾ ਲਿਆ ਕੇ, ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦੇਗੇ, ਆਪਾਂ ਇਹ ਚੀਜ਼ ਵਰਤੀ ਆ ਤਾਂਹੀਓ ਤੁਹਾਨੂੰ ਦੱਸਣ ਲੱਗੇ ਆ। ਤੇ ਤੁਸੀਂ ਇਹ ਚੀਜ਼ ਮੰਗਾ ਕੇ ਲਗਾਓ ਫੇਸ ਤੇ, ਤੁਹਾਡਾ ਫੇਸ ਦੇਖੋ ਕਲੀਨ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਪਲੀਜ਼ ਅਗਾਂਹ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।